ਜਦੋਂ ਸ਼ਹਿਰ ਲਹੌਰ ਵਿੱਚ ਆ ਗਿਆ, ਭੇਤ ਸੂਰਮਾ ਬੁਲਾਰੇ ਵਿੱਚ ਪਾ ਗਿਆ। ਸਾਰੀ ਗੱਲਬਾਤ ਤਾਈਂ ਅਜਮਾ ਗਿਆ, ਸਾਰੀ ਗੱਲਬਾਤ ਤਾਈਂ ਅਜਮਾ ਗਿਆ। ਪੈਰ ਪੁੱਟਦਾ ਸੀ ਪੂਰਾ ਵਕਤ ਪਛਾਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ। ਕਹਿੰਦਾ ਸੁਣ ਲੈ ਕਹਾਣੀ ਕੰਨ ਖੋਲ੍ਹ ਕੇ, ਗੱਲ ਕੱਢੀਏ ਜ਼ਬਾਨੋਂ ਪੂਰੀ ਤੋਲ ਕੇ। ਰਾਜ ਕਰੀਂ ਨਾ ਬਿਆਨ ਉੱਚੀ ਬੋਲ ਕੇ, ਰਾਜ ਕਰੀਂ ਨਾ ਬਿਆਨ ਉੱਚੀ ਬੋਲ ਕੇ। ਮੇਰਾ ਬਣ ਕੇ ਮਿੱਤਰ ਸੁਣ ਲਈਂ ਗੱਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓ ਪਹੋੜੂ ਮੱਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓ ਪਹੋੜੂ ਮੱਲ ਤੂੰ। ਇਹ ਸ਼ਹਿਰ ਲਹੌਰ ਬੇਈਮਾਨਾਂ ਦਾ, ਇੱਥੇ ਹੁੰਦਾ ਨੁਕਸਾਨ ਰੋਜ਼ ਜਾਨਾਂ ਦਾ। ਅਸੀਂ ਵੱਢਣਾ ਹੈ ਰਸਤਾ ਸ਼ੈਤਾਨਾਂ ਦਾ, ਅਸੀਂ ਵੱਢਣਾ ਹੈ ਰਸਤਾ ਸ਼ੈਤਾਨਾਂ ਦਾ। ਫੜ ਲੈਣਾ ਹੈ ਸ਼ਿਕਾਰੀ ਵੱਡਾ ਜਾਲ ਤਾਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ। ਘੋੜੇ ਕਾਬਲੋਂ ਕਰੋੜੀ ਮੱਲ ਲਿਆਇਆ ਸੀ, ਜਦੋਂ ਸ਼ਹਿਰ ਲਹੌਰ ਵਿੱਚ ਆਇਆ ਸੀ। ਸੂਬੇ ਕਾਸਮ ਨੇ ਬਹੁਤ ਸਤਾਇਆ ਸੀ, ਸੂਬੇ ਕਾਸਮ ਨੇ ਬਹੁਤ ਸਤਾਇਆ ਸੀ। ਇਹ ਸੁਣ ਕੇ ਕਹਾਣੀ ਸਕਣਾ ਨਾ ਝੱਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓਏ ਪਹੋੜੂ ਮੱਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓ ਪਹੋੜੂ ਮੱਲ ਤੂੰ। ਘੋੜੇ ਧੱਕੇ ਨਾਲ ਖੋਹ ਲਏ ਸੀ ਹੰਕਾਰੀ ਨੇ, ਕੀਤੇ ਤਰਲੇ ਸੀ ਜਿੰਦ ਦੁਖਿਆਰੀ ਨੇ। ਕੀਤਾ ਪਾਪ ਸਰਕਾਰ ਹਥਿਆਰੀ ਨੇ, ਕੀਤਾ ਪਾਪ ਸਰਕਾਰ ਹਥਿਆਰੀ ਨੇ। ਹੁਣ ਜਾਵਾਂਗਾ ਮੈਂ ਦੁੱਧ ਵਿੱਚੋਂ ਪਾਣੀ ਛਾਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ। ਉਹਨੇ ਗੁਰਾਂ ਦੀ ਸ਼ਾਨ ਨੂੰ ਵੰਗਾਰਿਆ, ਅਸੀਂ ਲੜਨਾ ਨਾ ਗੁਰਾਂ ਨੇ ਵਿਚਾਰਿਆ। ਸਾਰੇ ਸੂਰਮਿਆਂ ਤਾਈਂ ਲਲਕਾਰਿਆ, ਸਾਰੇ ਸੂਰਮਿਆਂ ਤਾਈਂ ਲਲਕਾਰਿਆ। ਮੇਰੇ ਦਿਲ ਨੇ ਕਿਹਾ ਨਾ ਰੁਕੀਂ ਇੱਕ ਪਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓਏ ਪਹੋੜੂ ਮੱਲ ਤੂੰ, ਮੈਨੂੰ ਜੋਤਸ਼ੀ ਬਣਾ ਲੈ ਓਏ ਪਹੋੜੂ ਮੱਲ ਤੂੰ।
ਕਿਹਾ ਗੁਰਾਂ ਨੂੰ ਲਹੌਰ ਮੈਂ ਜਾਵਾਂਗਾ, ਸੂਬੇ ਕਾਸਮਾਂ ਨੂੰ ਸਬਕ ਸਿਖਾਵਾਂਗਾ। ਘੋੜੇ ਕਿਲੇ ਵਿੱਚੋਂ ਕੱਢ ਕੇ ਲਿਆਵਾਂਗਾ, ਘੋੜੇ ਕਿਲੇ ਵਿੱਚੋਂ ਕੱਢ ਕੇ ਲਿਆਵਾਂਗਾ। ਬਾਬੇ ਨਾਨਕ ਦੇ ਤਾਈਂ ਅੰਗ ਸੰਗ ਜਾਣ ਕੇ ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ, ਪਹੁੰਚ ਗਿਆ ਸੀ ਪਹੋੜੂ ਮੱਲ ਕੋਲ ਆਣ ਕੇ। ਘਾਹੀ ਬਣ ਕੇ ਮੈਂ ਪਹਿਲਾਂ ਘੋੜਾ ਲੈ ਗਿਆ, ਹੁਣ ਦੂਜੇ ਨੂੰ ਲੈ ਜਾਣਾ ਬਾਕੀ ਰਹਿ ਗਿਆ। ਸੱਚੀ ਵਾਰਤਾ ਚਰਨ ਤੈਨੂੰ ਕਹਿ ਗਿਆ, ਸੱਚੀ ਵਾਰਤਾ ਚਰਨ ਤੈਨੂੰ ਕਹਿ ਗਿਆ। ਇਸ ਮਸਲੇ ਦੇ ਤਾਈਂ ਹੁਣ ਕਰੋ ਹੱਲ ਤੂੰ, ਮੈਨੂੰ ਜੋਤਸ਼ੀ ਬਣਾ ਦੇ ਓਏ ਪਹੋੜੂ ਮੱਲ ਤੂੰ, ਮੈਨੂੰ ਜੋਤਸ਼ੀ ਬਣਾ ਦੇ ਓਏ ਪਹੋੜੂ ਮੱਲ ਤੂੰ।